ਅੱਜ ਭਾਜਪਾ ਦੀ ਕੇਂਦਰ ਸਰਕਾਰ ਨੇ ਦੇਸ਼ ਦੇ ਪਾਰਲੀਮੈਂਟ ਵਿੱਚ ਬਜਟ ਪੇਸ਼ ਕੀਤਾ ਔਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੇ ਦੇਸ਼ ਵਾਸੀਆਂ ਦੇ ਹੱਥ ਨਿਰਾਸ਼ਾ ਤੋਂ ਇਲਾਵਾ ਹੋਰ ਕੁਝ ਨਹੀਂ ਲੱਗਿਆ ਹੈਗਾ। ਉਹ ਸਰਕਾਰ, ਉਹ ਪਾਰਟੀ ਜਿਹੜੀ ਕਿ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀਗੀ, ਅੱਜ ਦੇ ਬਜਟ ਦੇ ਵਿੱਚ ਨਾ ਕਿਸਾਨਾਂ ਦੇ ਲਈ, ਨਾ ਨੌਜਵਾਨਾਂ ਦੇ ਲਈ, ਨਾ ਸਾਡੀਆਂ ਮਾਵਾਂ ਭੈਣਾਂ ਦੇ ਲਈ, ਮਹਿਲਾਵਾਂ ਦੇ ਲਈ ਕੁਝ ਵੀ ਇਸ ਬਜਟ ਦੇ ਵਿੱਚ ਖਾਸ ਪ੍ਰਾਵਧਾਨ ਨੇ ਜਿਹੜੇ ਉਹ ਨਹੀਂ ਕੀਤੇ ਹੈਗੇ। ਔਰ ਖਾਸ ਤੌਰ ਤੇ ਪੰਜਾਬ ਦੇ ਲਈ ਤਾਂ ਇੰਜ ਮਹਿਸੂਸ ਹੁੰਦਾ ਹੈ ਕਿ ਭਾਜਪਾ ਨੇ ਸਹੁੰ ਹੀ ਖਾ ਰੱਖੀ ਹੋਵੇ ਕਿ ਪੰਜਾਬ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕਰਨਾ ਹੈ। ਪੰਜਾਬ ਦੇ ਲਈ ਵੀ ਕਿਸੇ ਤਰੀਕੇ ਦਾ ਕੋਈ ਵੀ ਨਵਾਂ ਪ੍ਰੋਜੈਕਟ ਹੈ ਜਿਹੜਾ ਉਹ ਇਹਦੇ ਵਿੱਚ ਪ੍ਰੋਵੀਜ਼ਨਿੰਗ ਨਹੀਂ ਕੀਤੀ ਗਈ ਹੈਗੀ। ਪੰਜਾਬ ਜਿਹੜਾ ਕਿ ਹਮੇਸ਼ਾ ਦੇਸ਼ ਦੀ ਲੜਾਈ ਅੱਗੇ ਹੋ ਕੇ ਲੜਦਾ ਰਿਹਾ ਹੈ, ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਉਸ ਸਮੇਂ ਲੜਾਈ ਲੜੀ ਔਰ ਟੈਰਰਿਜ਼ਮ ਦੇ ਸਮੇਂ ਲੜਾਈ ਲੜੀ, ਅੱਜ ਪੰਜਾਬ ਨੂੰ ਫੇਰ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਪੰਜਾਬ ਦੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਕੀਤਾ ਗਿਆ, ਜਿਹੜਾ ਕਿ ਬਹੁਤ ਅਨਫੋਰਚੂਨੇਟ ਹੈ। ਸੋ ਇਸ ਬਜਟ ਨੂੰ ਦੀ ਮੈਂ ਸਿਰੇ ਤੋਂ ਨਿਖੇਧੀ ਕਰਦਾ ਔਰ ਮੋਦੀ ਸਾਹਿਬ ਨੂੰ, ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਅਟੁੱਟ ਅੰਗ ਹੈ ਦੇਸ਼ ਦਾ, ਇਹਦੇ ਨਾਲ ਇਹੋ ਜਿਹਾ ਸੌਤੇਲੀ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਤੁਸੀਂ ਵਾਰ-ਵਾਰ ਨਾ ਕਰੋ। ਅੱਜ ਭਾਜਪਾ ਦੀ ਕੇਂਦਰ ਸਰਕਾਰ ਨੇ ਦੇਸ਼ ਦੇ ਪਾਰਲੀਮੈਂਟ ਵਿੱਚ ਬਜਟ ਪੇਸ਼ ਕੀਤਾ ਔਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੇ ਦੇਸ਼ ਵਾਸੀਆਂ ਦੇ ਹੱਥ ਨਿਰਾਸ਼ਾ ਤੋਂ ਇਲਾਵਾ ਹੋਰ ਕੁਝ ਨਹੀਂ ਲੱਗਿਆ ਹੈਗਾ। ਉਹ ਸਰਕਾਰ, ਉਹ ਪਾਰਟੀ ਜਿਹੜੀ ਕਿ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀਗੀ, ਅੱਜ ਦੇ ਬਜਟ ਦੇ ਵਿੱਚ ਨਾ ਕਿਸਾਨਾਂ ਦੇ ਲਈ, ਨਾ ਨੌਜਵਾਨਾਂ ਦੇ ਲਈ, ਨਾ ਸਾਡੀਆਂ ਮਾਵਾਂ ਭੈਣਾਂ ਦੇ ਲਈ, ਮਹਿਲਾਵਾਂ ਦੇ ਲਈ ਕੁਝ ਵੀ ਇਸ ਬਜਟ ਦੇ ਵਿੱਚ ਖਾਸ ਪ੍ਰਾਵਧਾਨ ਨੇ ਜਿਹੜੇ ਉਹ ਨਹੀਂ ਕੀਤੇ ਹੈਗੇ। ਔਰ ਖਾਸ ਤੌਰ ਤੇ ਪੰਜਾਬ ਦੇ ਲਈ ਤਾਂ ਇੰਜ ਮਹਿਸੂਸ ਹੁੰਦਾ ਹੈ ਕਿ ਭਾਜਪਾ ਨੇ ਸਹੁੰ ਹੀ ਖਾ ਰੱਖੀ ਹੋਵੇ ਕਿ ਪੰਜਾਬ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕਰਨਾ ਹੈ। ਪੰਜਾਬ ਦੇ ਲਈ ਵੀ ਕਿਸੇ ਤਰੀਕੇ ਦਾ ਕੋਈ ਵੀ ਨਵਾਂ ਪ੍ਰੋਜੈਕਟ ਹੈ ਜਿਹੜਾ ਉਹ ਇਹਦੇ ਵਿੱਚ ਪ੍ਰੋਵੀਜ਼ਨਿੰਗ ਨਹੀਂ ਕੀਤੀ ਗਈ ਹੈਗੀ। ਪੰਜਾਬ ਜਿਹੜਾ ਕਿ ਹਮੇਸ਼ਾ ਦੇਸ਼ ਦੀ ਲੜਾਈ ਅੱਗੇ ਹੋ ਕੇ ਲੜਦਾ ਰਿਹਾ ਹੈ, ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਉਸ ਸਮੇਂ ਲੜਾਈ ਲੜੀ ਔਰ ਟੈਰਰਿਜ਼ਮ ਦੇ ਸਮੇਂ ਲੜਾਈ ਲੜੀ, ਅੱਜ ਪੰਜਾਬ ਨੂੰ ਫੇਰ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਪੰਜਾਬ ਦੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਕੀਤਾ ਗਿਆ, ਜਿਹੜਾ ਕਿ ਬਹੁਤ ਅਨਫੋਰਚੂਨੇਟ ਹੈ। ਸੋ ਇਸ ਬਜਟ ਨੂੰ ਦੀ ਮੈਂ ਸਿਰੇ ਤੋਂ ਨਿਖੇਧੀ ਕਰਦਾ ਔਰ ਮੋਦੀ ਸਾਹਿਬ ਨੂੰ, ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਅਟੁੱਟ ਅੰਗ ਹੈ ਦੇਸ਼ ਦਾ, ਇਹਦੇ ਨਾਲ ਇਹੋ ਜਿਹਾ ਸੌਤੇਲੀ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਤੁਸੀਂ ਵਾਰ-ਵਾਰ ਨਾ ਕਰੋ। ਅੱਜ ਭਾਜਪਾ ਦੀ ਕੇਂਦਰ ਸਰਕਾਰ ਨੇ ਦੇਸ਼ ਦੇ ਪਾਰਲੀਮੈਂਟ ਵਿੱਚ ਬਜਟ ਪੇਸ਼ ਕੀਤਾ ਔਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੇ ਦੇਸ਼ ਵਾਸੀਆਂ ਦੇ ਹੱਥ ਨਿਰਾਸ਼ਾ ਤੋਂ ਇਲਾਵਾ ਹੋਰ ਕੁਝ ਨਹੀਂ ਲੱਗਿਆ ਹੈਗਾ। ਉਹ ਸਰਕਾਰ, ਉਹ ਪਾਰਟੀ ਜਿਹੜੀ ਕਿ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀਗੀ, ਅੱਜ ਦੇ ਬਜਟ ਦੇ ਵਿੱਚ ਨਾ ਕਿਸਾਨਾਂ ਦੇ ਲਈ, ਨਾ ਨੌਜਵਾਨਾਂ ਦੇ ਲਈ, ਨਾ ਸਾਡੀਆਂ ਮਾਵਾਂ ਭੈਣਾਂ ਦੇ ਲਈ, ਮਹਿਲਾਵਾਂ ਦੇ ਲਈ ਕੁਝ ਵੀ ਇਸ ਬਜਟ ਦੇ ਵਿੱਚ ਖਾਸ ਪ੍ਰਾਵਧਾਨ ਨੇ ਜਿਹੜੇ ਉਹ ਨਹੀਂ ਕੀਤੇ ਹੈਗੇ। ਔਰ ਖਾਸ ਤੌਰ ਤੇ ਪੰਜਾਬ ਦੇ ਲਈ ਤਾਂ ਇੰਜ ਮਹਿਸੂਸ ਹੁੰਦਾ ਹੈ ਕਿ ਭਾਜਪਾ ਨੇ ਸਹੁੰ ਹੀ ਖਾ ਰੱਖੀ ਹੋਵੇ ਕਿ ਪੰਜਾਬ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕਰਨਾ ਹੈ। ਪੰਜਾਬ ਦੇ ਲਈ ਵੀ ਕਿਸੇ ਤਰੀਕੇ ਦਾ ਕੋਈ ਵੀ ਨਵਾਂ ਪ੍ਰੋਜੈਕਟ ਹੈ ਜਿਹੜਾ, ਉਹ ਇਹਦੇ ਵਿੱਚ ਪ੍ਰੋਵੀਜ਼ਨਿੰਗ ਨਹੀਂ ਕੀਤੀ ਗਈ ਹੈਗੀ। ਪੰਜਾਬ ਜਿਹੜਾ ਕਿ ਹਮੇਸ਼ਾ ਦੇਸ਼ ਦੀ ਲੜਾਈ ਅੱਗੇ ਹੋ ਕੇ ਲੜਦਾ ਰਿਹਾ ਹੈ, ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਉਸ ਸਮੇਂ ਲੜਾਈ ਲੜੀ ਔਰ ਟੈਰਰਿਜ਼ਮ ਦੇ ਸਮੇਂ ਲੜਾਈ ਲੜੀ, ਅੱਜ ਪੰਜਾਬ ਨੂੰ ਫੇਰ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਪੰਜਾਬ ਦੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਕੀਤਾ ਗਿਆ, ਜਿਹੜਾ ਕਿ ਬਹੁਤ ਅਨਫੋਰਚੂਨੇਟ ਹੈ। ਸੋ ਇਸ ਬਜਟ ਨੂੰ ਦੀ ਮੈਂ ਸਿਰੇ ਤੋਂ ਨਿਖੇਧੀ ਕਰਦਾ ਔਰ ਮੋਦੀ ਸਾਹਿਬ ਨੂੰ, ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਅਟੁੱਟ ਅੰਗ ਹੈ ਦੇਸ਼ ਦਾ, ਇਹਦੇ ਨਾਲ ਇਹੋ ਜਿਹਾ ਸੌਤੇਲੀ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਤੁਸੀਂ ਵਾਰ-ਵਾਰ ਨਾ ਕਰੋ।